ਸੁਖ ਨਾਹੀ ਰੇ। ਆਪੋ ਆਪਣੇ ਮਨ ਨੂੰ ਪੜ੍ਹਾਓ। ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ, ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ, ਨਾਹੀ ਰੇ ਹਰ ਭਗਤ ਬਿਨਾ ਸੁਖ। ਜੀਤ ਜਨਮ ਏ ਰਤਨ ਅਮੋਲਕ, ਜੀਤ ਜਨਮ ਏ ਰਤਨ ਅਮੋਲਕ, ਜੀਤ ਜਨਮ ਏ ਰਤਨ ਅਮੋਲਕ, ਜੀਤ ਜਨਮ ਏ। ਸਾਧ ਸੰਗਤ ਜਪ ਇਕ ਖਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ। ਵਾਹ ਵਾਹ। ਸੁਖ ਨਾਹੀ ਰੇ, ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ, ਨਾਹੀ ਭਗਤ ਬਿਨਾ ਸੁਖ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਮਨੁੱਖ ਦਾ ਸਭ ਤੋਂ ਵੱਡਾ ਸਵਾਲ ਪਤਾ ਕੀ ਹੈ? ਸੁੱਖ ਕਿਵੇਂ ਮਿਲੇ? ਹਰ ਇੱਕ ਮਨੁੱਖ ਦਾ ਸਵੇਰ ਤੋਂ ਸ਼ਾਮ ਤੱਕ ਜਿੰਨਾ ਵੀ ਕੰਮ ਹੈ, ਵਰਕ ਹੈ, ਮਿਹਨਤ ਹੈ, ਉਹਦੇ ਪਿੱਛੇ ਕੋਈ ਮਕਸਦ ਹੈ, ਮੈਨੂੰ ਸੁੱਖ ਮਿਲੇ।
ਬੱਚੇ ਨੂੰ ਪੜ੍ਹਾਈ ਕਿਉਂ ਕਰਾਈ ਜਾ ਰਹੀ ਹੈ? ਉਸ ਪੜ੍ਹਾਈ ਕਰਕੇ ਉਹਨੂੰ ਚੰਗੀ ਜੌਬ ਮਿਲੇਗੀ, ਜੌਬ ਮਿਲੇਗੀ, ਚੰਗੀ ਤਨਖਾਹ ਹੋਏਗੀ, ਚੰਗੀ ਤਨਖਾਹ ਹੋਏਗੀ, ਸੁੱਖ ਮਿਲਣਗੇ। ਸਵੇਰ ਤੋਂ ਸ਼ਾਮ ਤੱਕ ਜੌਬ 'ਤੇ ਕਿਉਂ ਜਾਣਾ? ਰੋਜ਼ ਜੌਬ ਕਰਾਂਗੇ, ਪੈਸੇ ਮਿਲਣਗੇ, ਪੈਸੇ ਆਉਣਗੇ, ਸੁੱਖ ਆ ਜਾਣਗੇ। ਮਨੁੱਖ ਦਾ ਸਭ ਤੋਂ ਵੱਡਾ ਸਵਾਲ ਜ਼ਿੰਦਗੀ ਵਿੱਚ ਇੱਕੋ ਹੀ ਹੈ, ਸੁੱਖ। ਸੁੱਖ ਕਿਵੇਂ ਮਿਲੇ? ਔਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਪੁੱਛੋਗੇ ਤਾਂ ਬਿਲਕੁਲ ਗੱਲ ਵੱਖਰੀ ਹੋ ਜਾਏਗੀ। ਮਨੁੱਖੀ ਮਨ ਦੀ 99% ਸੋਚ ਹੈ, ਮੈਂ ਵੀ ਵਿੱਚ ਹੀ ਹਾਂ, ਜਿਹਦੇ ਕੋਲ ਜਿੰਨੇ ਜ਼ਿਆਦਾ ਪੈਸੇ ਹੋਣਗੇ, ਮਾਇਆ ਹੋਏਗੀ, ਉਨਾ ਜ਼ਿਆਦਾ ਸੁਖੀ ਹੋਏਗਾ। ਔਰ ਸਾਧ ਸੰਗਤ, ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ 100% ਰੱਦ ਕਰ ਦਿੱਤਾ ਹੈ। ਕਹਿੰਦੇ ਨਹੀਂ ਬਈ, ਪੈਸੇ ਨਾਲ ਸੁੱਖ ਦੇ ਸਾਧਨ ਖਰੀਦੇ ਜਾ ਸਕਦੇ ਨੇ, ਸੁੱਖ ਨਹੀਂ ਖਰੀਦਿਆ ਜਾ ਸਕਦਾ। ਪੈਸੇ ਨਾਲ ਸੁੱਖ ਦੇ ਸਾਧਨ ਇਕੱਠੇ ਕੀਤੇ ਜਾ ਸਕਦੇ ਨੇ, ਪੈਸੇ ਨਾਲ ਸੁੱਖ ਨਹੀਂ, ਸੁੱਖ ਉਹਦੀ ਕਿਰਪਾ ਨਾਲ ਆਉਂਦਾ ਹੈ। ਪੈਸੇ ਨਾਲ ਮਹਿੰਗੀ ਤੋਂ ਮਹਿੰਗੀ ਮੈਡੀਸਨ ਲਈ ਜਾ ਸਕਦੀ ਹੈ, ਤੰਦਰੁਸਤੀ ਨਹੀਂ। ਜੇ ਪੈਸੇ ਨਾਲ ਤੰਦਰੁਸਤੀ ਮਿਲਦੀ ਹੋਵੇ ਨਾ, ਅਮੀਰ ਲੋਕ ਕਦੇ ਵੀ ਬਿਮਾਰ ਨਾ ਹੋਣ, ਕਿਉਂਕਿ ਉਹਨਾਂ ਕੋਲ ਪੈਸਾ ਬਹੁਤ ਹੈ। ਪੈਸੇ ਨਾਲ ਦੁਨੀਆ ਦੇ ਪਦਾਰਥ ਖਰੀਦੇ ਜਾ ਸਕਦੇ ਨੇ, ਪਰ ਪੈਸੇ ਨਾਲ ਪਿਆਰ ਨਹੀਂ ਉਹ ਖਰੀਦਿਆ ਜਾ ਸਕਦਾ। ਉਹ ਉਹਦੀ ਕਿਰਪਾ ਤੇ ਬਖਸ਼ਿਸ਼ ਨਾਲ ਜੀਵਨ ਵਿੱਚ ਪੈਦਾ ਹੁੰਦਾ ਹੈ। ਔਰ ਸਾਧ ਸੰਗਤ, ਹੁਣ ਇਹ ਸਵਾਲ ਪੈਦਾ ਹੋਇਆ, ਫਿਰ ਸੁੱਖ ਕਿਵੇਂ ਮਿਲੇ? ਉਹਦੀ ਦੌੜ ਵਿੱਚ ਹੀ ਮਹਾਰਾਜ ਨੇ ਬਚਨ ਬਾਣੀ ਅੰਦਰ ਕਹਿ ਦਿੱਤੇ। ਦੇਖੋ, ਸਦੀਆਂ ਪਹਿਲਾਂ ਇਹ ਬਚਨ ਕਹੇ ਨੇ ਕਿ ਜਿਹੜੇ ਮਰਜ਼ੀ ਦੇਸ਼ ਦੀ ਧਰਤੀ ਤੇ ਚਲੇ ਜਾਓ, ਸੁੱਖ ਨਹੀਂ ਹੈ। ਠੀਕ ਆ, ਆਪਾਂ ਕਿਰਤ ਦੇ ਬੱਝੇ ਹੋਏ ਆਏ ਹਾਂ, ਕਿਰਤ ਕਰ ਰਹੇ ਹਾਂ, ਕਿਤੇ ਵੀ ਰਹੋਗੇ ਕਿਰਤ ਕਰਨੀ ਪਏਗੀ। india ਵਿੱਚ ਰਹੋ, ਇੰਗਲੈਂਡ ਵਿੱਚ ਰਹੋ, ਅਮਰੀਕਾ ਵਿੱਚ ਰਹੋ, ਕਿਰਤ ਤਾਂ ਕਰਨੀ ਪਏਗੀ, ਕੰਮ ਤਾਂ ਕਰਨਾ ਪਏਗਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਕਿਸੇ ਧਰਤੀ ਤੇ ਸੁੱਖ ਨਹੀਂ ਹੈ। ਸੁੱਖ ਤੇਰੇ ਮਨ ਦੀ ਅਵਸਥਾ ਹੈ। ਜਦੋਂ ਮਨ ਦਾ ਪਾਸਾ ਬਦਲਣਾ ਸ਼ੁਰੂ ਹੋ ਜਾਏ, ਤੁਹਾਨੂੰ ਸੁੱਖ ਦਿਸਣੇ ਸ਼ੁਰੂ ਹੋ ਜਾਣਗੇ। ਵਿਗਿਆਨ ਨੇ ਇਹ ਗੱਲ ਮੰਨ ਲਈ ਹੈ ਕਿ ਧਰਤੀ ਘੁੰਮਦੀ ਹੈ।
ਸੂਰਜ ਵੱਡਾ ਗ੍ਰਹਿ ਹੈ, ਇਸ ਲਈ ਧਰਤੀ ਉਹਦੀ ਪਰਿਕਰਮਾ ਕਰ ਰਹੀ। ਪਰ ਕੁਦਰਤ ਵਿੱਚ ਬਿਲਕੁਲ ਉਲਟ ਦਿਸਦਾ ਹੈ। ਤੁਹਾਨੂੰ ਦਿਸੇਗਾ ਸੂਰਜ ਘੁੰਮ ਰਿਹਾ, ਧਰਤੀ ਖੜ੍ਹੀ ਹੈ, ਕਿਉਂਕਿ ਜਿੱਥੇ ਆਪਣਾ ਘਰ ਹੈ ਉੱਥੇ ਹੀ ਰਹਿੰਦਾ ਸ਼ਾਮ ਤੱਕ, ਘੁੰਮਦਾ ਹੀ ਨਹੀਂ। ਪਰ ਸੂਰਜ ਇੱਧਰੋਂ ਚੜ੍ਹ ਕੇ ਘੁੰਮ ਕੇ ਇੱਧਰ ਆ ਜਾਂਦਾ। ਧਰਤੀ ਘੁੰਮ ਰਹੀ ਹੈ, ਇਹਨੂੰ ਵਿਗਿਆਨ ਨੇ ਮੰਨ ਲਿਆ। ਔਰ ਸਾਧ ਸੰਗਤ ਉਹ ਇਸ ਤਰ੍ਹਾਂ ਮੰਨਿਆ, ਨਜ਼ਰ ਨਹੀਂ ਆਉਂਦੀ ਧਰਤੀ ਘੁੰਮਦੀ ਹੋਈ, ਪਰ ਉਹ ਪਾਸਾ ਬਦਲ ਲੈਂਦੀ ਹੈ। ਜਦੋਂ ਉਹਦਾ ਪਾਸਾ ਚੇਂਜ ਹੁੰਦਾ, ਉਹਨਾਂ ਉਹਨਾਂ ਧਰਤੀਆਂ 'ਤੇ ਸੂਰਜ ਚੜ੍ਹਨਾ ਸ਼ੁਰੂ ਹੋ ਜਾਂਦਾ। ਇੱਧਰ ਰਾਤ ਪੈ ਗਈ ਹੈ, ਆਸਟ੍ਰੇਲੀਆ ਵਿੱਚ ਦਿਨ ਚੜ੍ਹਿਆ ਹੋਇਆ, ਅਮਰੀਕਾ ਕੈਨੇਡਾ ਵਿੱਚ ਸੂਰਜ ਉੱਧਰਲੇ ਪਾਸੇ ਧਰਤੀ ਘੁੰਮ ਕੇ ਉੱਥੇ ਦਿਨ ਚੜ੍ਹ ਗਿਆ। ਹਜ਼ੂਰ ਨੇ ਕਿਹਾ ਰਹੇਗਾ ਉਸੇ ਤਰ੍ਹਾਂ ਸੰਸਾਰ ਵਿੱਚ, ਤੇਰਾ ਸਰੀਰ ਵੀ ਉਸੇ ਤਰ੍ਹਾਂ, ਪਰਿਵਾਰ ਵੀ ਉਸੇ ਤਰ੍ਹਾਂ, ਸੰਸਾਰ ਵੀ ਉਸੇ ਤਰ੍ਹਾਂ, ਕਾਰੋਬਾਰ ਵੀ ਉਸੇ ਤਰ੍ਹਾਂ। ਮਨ ਦਾ ਪਾਸਾ ਬਦਲਣਾ ਸ਼ੁਰੂ ਕਰ, ਤੈਨੂੰ ਸੁੱਖ ਦਿਸਣੇ ਸ਼ੁਰੂ ਹੋ ਜਾਣਗੇ। ਜੇ ਮਨ ਦਾ ਪਾਸਾ ਨਾ ਬਦਲਿਆ, ਸੁੱਖ ਨਹੀਂ ਦਿਸਣਗੇ। ਅਰਬਾਂ ਖਰਬਾਂ ਦੀ ਜਾਇਦਾਦ ਜੋੜਨ ਤੋਂ ਬਾਅਦ ਵੀ ਸੁੱਖ ਨਹੀਂ ਦਿਸਣਗੇ। ਬਚਨ ਪੜ੍ਹੋ, ਹਜ਼ੂਰ ਨੇ ਬਾਣੀ ਅੰਦਰ ਕਿਹਾ, ਸਾਹਿਬ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ। ਬਹੁਤ ਪੈਸਾ ਇਕੱਠਾ ਕਰਕੇ ਕੋਈ ਕਵੇ ਹੁਣ ਸੁੱਖ ਹੈ, ਨਹੀਂ, ਬਹੁਤ ਵੱਡਾ ਭੁਲੇਖਾ ਹੈ, ਬਹੁਤ ਵੱਡਾ ਭਰਮ ਹੈ ਮਨੁੱਖ ਦੇ ਮਨ ਨੂੰ। ਪੈਸੇ ਦਾ ਹੋਣਾ ਪਾਪ ਨਹੀਂ ਹੈ, ਹੋਣਾ ਚਾਹੀਦਾ, ਪਰ ਇਹ ਭੁਲੇਖਾ ਖਾ ਜਾਣਾ ਵੀ ਉਹਦੇ ਵਿੱਚ ਸੁੱਖ ਹੋਣਗੇ ਸਾਰੇ, ਉਹਦੇ ਵਿੱਚ ਨਹੀਂ। ਸੁੱਖ ਦੇ ਸਾਧਨ ਹੋਣਗੇ ਤੁਹਾਡੇ ਕੋਲ। ਪੜ੍ਹੋ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੈ ਨਿਰਤ ਨਾਟੇ। ਕੋਈ ਰੋਜ਼ ਰੰਗ ਤਮਾਸ਼ੇ ਵੇਖੇ, ਥੋੜ੍ਹੀ ਇੱਕੋ ਘਟਾ ਦਿਓ, ਕੋਈ ਰੋਜ਼ ਰੰਗ ਤਮਾਸ਼ੇ ਵੇਖੇ ਕਿ ਸ਼ਾਇਦ ਸੁਖੀ ਹੈ। ਤੁਹਾਨੂੰ ਕੀ ਲੱਗਦਾ ਗੋਰੇ ਸੁਖੀ ਤੁਰੇ ਫਿਰਦੇ ਨੇ ਰੰਗ ਤਮਾਸ਼ੇ ਵੇਖਦੇ? ਨਹੀਂ। ਕਦੇ ਡੀਪਲੀ ਸੋਚ ਕੇ ਵੇਖਿਓ, ਉਹਨਾਂ ਨੂੰ ਘਰ ਜਾਣ ਤੋਂ ਡਰ ਲੱਗਦਾ ਰਾਤ ਨੂੰ, ਅੱਧੀ ਅੱਧੀ ਰਾਤ 2-2 ਵਜੇ ਤੱਕ ਬਾਹਰ ਬੈਠੇ ਸ਼ਰਾਬਾਂ ਪੀ ਜਾਂਦੇ ਨੇ। ਸਾਰਾ ਸਾਰਾ ਦਿਨ ਇੱਧਰ ਉੱਧਰ ਬੀਚ ਦੇ ਕੰਢੇ, ਉਹ ਡਰਦੇ ਨੇ, ਸੁੱਖ ਨਹੀਂ ਹੈ, ਸਿਰਫ ਸੁਖੀ ਹੋਣ ਦਾ ਤਰੀਕਾ ਲੱਭ ਰਹੇ ਨੇ ਕਿਵੇਂ ਹੋਣਾ ਹੈ। ਜਦੋਂ ਸੁੱਖ ਨਹੀਂ ਮਿਲਦਾ ਫਿਰ ਮਨ ਨੂੰ ਬੇਹੋਸ਼ੀ 'ਚ, ਦਿਮਾਗ ਨੂੰ, ਬ੍ਰੇਨ ਨੂੰ ਬੇਹੋਸ਼ੀ 'ਚ ਲਿਆਉਣ ਲਈ ਨਸ਼ੇ ਦਾ ਸੇਵਨ ਕਰਦੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਆਹ ਸਦੀਵੀ ਸੁੱਖ ਹੈ। ਸੰਗਤ ਵਿੱਚ ਬਹਿ ਕੇ ਰੋਜ਼ ਜਪਣਾ ਸ਼ੁਰੂ ਕਰ, waheguru waheguru waheguru. ਤੇਰੇ ਕੋਲ ਪਦਾਰਥ ਘੱਟ ਹੋਣਗੇ ਪਰ ਸੁੱਖ ਜ਼ਿਆਦਾ ਹੋਣਗੇ। ਤੇਰੇ ਕੋਲ ਪੈਸਾ ਥੋੜ੍ਹਾ ਵੀ ਹੋਏਗਾ ਪਰ ਤੂੰ ਸੁਖੀ ਹੋਏਗਾ। ਤੇਰੇ ਕੋਲ ਪਦਾਰਥ ਥੋੜ੍ਹੇ ਵੀ ਹੋਣਗੇ ਪਰ ਤੂੰ ਸੁੱਖ ਮਹਿਸੂਸ ਕਰੇਗਾ। ਕਿਉਂ? ਸ਼ਬਦ ਜਪਣ ਨਾਲ ਸਬਰ ਆਉਂਦਾ ਮਨ ਨੂੰ ਕਿ ਠੀਕ ਹੈ, ਸਬਰ ਆਉਂਦਾ। ਸ਼ਬਦ ਬਹੁਤ ਵੱਡੀ ਤਾਕਤ ਹੈ। ਔਰ ਸਾਧ ਸੰਗਤ, ਸਭ ਤੋਂ ਵੱਡੀ ਮਨੁੱਖੀ ਸਰੀਰ ਵਿੱਚ ਤਾਕਤ ਹੈ ਮਨ। ਇਹ ਬਹੁਤ ਤੇਜ਼ ਦੌੜਦਾ ਹੈ, ਬਹੁਤ ਕੁਝ ਸੋਚਦਾ ਹੈ। ਜੇ ਮਨ ਉਦਾਸ ਹੋ ਜਾਏ, ਮਨ ਦੁਖੀ ਹੋ ਜਾਏ, ਤਾਂ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਇਹਨੂੰ ਮਹਾਰਾਜ ਨੇ ਕਿਹਾ ਜਪਣਾ ਸ਼ੁਰੂ ਕਰ। ਸੁੱਖ ਕਿੱਥੇ ਪੜੋ ਫਿਰ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਇੱਕ ਦੇਸ਼ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਚਲੇ ਜਾਓ, ਨਹੀਂ ਸੁੱਖ। 14-14 ਕੰਟਰੀਆਂ ਵਿੱਚ ਲੋਕਾਂ ਦਾ ਬਿਜ਼ਨਸ ਹੈ, ਸੁਖੀ ਨਹੀਂ ਉਹ ਬੰਦੇ। ਬਹੁਤ ਵੱਡਾ ਭੁਲੇਖਾ ਹੈ। ਸੁਖ ਨਾਹੀ ਬਹੁ ਦੇਸ਼ ਕਮਾਏ। ਮਹਾਰਾਜ ਫਿਰ ਦੱਸੋ ਸੁੱਖ ਕਿੱਥੇ? ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਰੱਬ ਦੇ ਗੁਣ ਗਾਣੇ ਸ਼ੁਰੂ ਕਰ, waheguru waheguru ਜਪਣਾ ਸ਼ੁਰੂ ਕਰ, ਤੇਰੇ ਮਨ ਨੂੰ ਸਬਰ ਆ ਜਾਏਗਾ। ਜਦੋਂ ਸਬਰ ਆ ਗਿਆ ਤੁਸੀਂ ਸੁਖੀ ਹੋ ਜਾਓਗੇ। ਸਭ ਤੋਂ ਵੱਡੀ ਚੀਜ਼ ਹੈ ਸਬਰ। ਜੇ ਮਨ ਨੂੰ ਸਬਰ ਆਉਣਾ ਸ਼ੁਰੂ ਹੋ ਜਾਏ ਨਾ, ਮਨ ਰੱਜਣ ਲੱਗ ਜਾਏ, ਥੋੜ੍ਹੇ 'ਚ ਵੀ ਰੱਜ ਜਾਓਗੇ। ਜਿਨ੍ਹਾਂ ਪਰਿਵਾਰਾਂ 'ਚੋਂ, ਜਿਸ ਦੇਸ਼ ਵਿੱਚੋਂ ਤੁਸੀਂ ਆਏ ਹੋ, ਉੱਥੇ ਪਰਿਵਾਰ ਦਾ ਇੱਕ ਜੀ ਕਮਾਉਂਦਾ ਸੀ, 7-8 ਜੀ ਖਾਂਦੇ ਸਨ। ਲੋਕਾਂ ਵਿੱਚ ਸਬਰ ਸੀ ਤੇ ਬੜੇ ਸੁਖੀ ਸਨ। ਜਦੋਂ ਸਬਰ ਗਵਾਚ ਜਾਏ ਫਿਰ ਮਨ ਦੀ ਸਥਿਰਤਾ ਨਹੀਂ ਰਹਿੰਦੀ, ਫਿਰ ਮਨ ਹੋਰ ਲੋਚਦਾ, ਹੋਰ ਅੱਗੇ ਹੋਰ ਅੱਗੇ। ਸਹਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਭਾਵੈ, ਅਨਿਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖੱਪ ਖੱਪ ਮਰੈ। ਖੁਆਰ ਹੁੰਦਾ, ਸੁਖੀ ਨਹੀਂ ਹੁੰਦਾ। ਮਹਾਰਾਜ ਫਿਰ ਸੁਖੀ ਕਿਵੇਂ ਹੋਣਾ? ਕਹਿੰਦੇ ਨਾਮ ਜਪਣ ਨਾਲ। ਔਰ ਇੱਥੋਂ ਤੱਕ ਹਜ਼ੂਰ ਨੇ ਕਿਹਾ ਤੈਨੂੰ ਇੱਕ ਸੀਕ੍ਰੇਟ ਦੱਸਣ ਲੱਗਾ। ਸੀਕ੍ਰੇਟ ਸਮਝਦੇ ਹੋ? ਭੇਤ, ਗੁੱਝੀ ਗੱਲ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਇਹ ਸੀਕ੍ਰੇਟ ਹੈ, ਇਹ ਭੇਤ ਦੀ ਗੱਲ ਹੈ, ਗੁਰੂ ਨੇ ਦੱਸ ਦਿੱਤੀ ਹੈ। ਕਿਹੜੀ? ਨਾਮ ਨਾ ਜਪਣ ਕਰਕੇ ਤੂੰ ਦੁਖੀ ਹੋ ਰਿਹਾ ਹੈ, ਨਾਮ ਜਪਣਾ ਸ਼ੁਰੂ ਕਰ, ਸੁਖੀ ਹੋਣਾ ਸ਼ੁਰੂ ਹੋ ਜਾ। ਜਦੋਂ ਮਨ ਨੂੰ ਬਹੁਤ ਕ੍ਰੋਧ ਆਵੇ, waheguru waheguru ਕਹਿਣਾ ਸ਼ੁਰੂ ਕਰੋ, ਸੁਖੀ ਹੋ ਜਾਓਗੇ।
ਮਨ ਨੂੰ ਬਹੁਤ ਈਰਖਾ ਪੈਦਾ ਹੋਵੇ, waheguru waheguru ਕਰਨਾ ਸ਼ੁਰੂ ਕਰੋ, ਈਰਖਾ ਧੋਤੀ ਜਾਏਗੀ। ਮਨ ਵਿੱਚ ਬਹੁਤ ਮੈਲੀਆਂ ਵਿਚਾਰਾਂ ਪੈਦਾ ਹੋਣ, waheguru waheguru ਕਰ, ਇਹ ਮਨ ਟਿਕਣਾ ਸ਼ੁਰੂ ਹੋ ਜਾਏਗਾ। ਇਹਨੂੰ ਮਹਾਰਾਜ ਨੇ ਕਿਹਾ this is a secret, ਭੇਤ ਦੀ ਗੱਲ। ਕਿਹੜੀ? ਦੁਨੀਆ ਸੁੱਖ ਕਿਤੇ ਹੋਰ ਲੱਭ ਰਹੀ ਹੈ, ਸੁੱਖ ਸ਼ਬਦ ਵਿੱਚ ਹੈ। ਲੋਕੀ ਕਹਿੰਦੇ ਨੇ ਉਹਨੇ ਮੈਨੂੰ ਦੁਖੀ ਕੀਤਾ, ਉਹਦੀ ਵਜ੍ਹਾ ਨਾਲ ਮੈਂ ਦੁਖੀ ਹੋਇਆ। ਕੋਈ ਕਿਸੇ ਦੀ ਵਜ੍ਹਾ ਨਾਲ ਦੁਖੀ ਨਹੀਂ ਹੋ ਰਿਹਾ। ਦੁੱਖ ਦਾ ਇੱਕੋ ਹੀ ਕਾਰਨ ਹੈ, ਨਾਮ ਤੋਂ ਟੁੱਟ ਗਿਆ, ਸ਼ਬਦ ਤੋਂ ਟੁੱਟ ਗਿਆ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਹਰ ਕੇ ਨਾਮ ਬਿਨਾ ਦੁੱਖ ਪਾਵੇ। ਪੜੋ, ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਸਾ ਨ ਚੁਕੈ, ਗੁਰ ਭੇਦ ਵਤਾਵੇ। ਗੁਰੂ ਨੇ ਭੇਤ ਦੀ ਗੱਲ ਕਹੀ। ਕਿਉਂ ਦੁਖੀ ਹੋ ਰਿਹਾ? waheguru ਜਪ, ਸੁਖੀ ਹੋ ਜਾਏਗਾ। ਪੜ੍ਹਾਓ ਆਪਣੇ ਮਨ ਨੂੰ, ਮਨਾ ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ ਹੋਇਆ, ਨਾ ਤੂੰ ਘੱਟ ਕਮਾਈ ਕਰਕੇ ਦੁਖੀ ਹੈ, ਨਾ ਤੂੰ ਵੱਧ ਕਮਾਈ ਕਰਕੇ ਸੁਖੀ ਹੋਣਾ, ਨਾ ਤੈਨੂੰ ਕਿਸੇ ਨੇ ਦੁਖੀ ਕੀਤਾ ਹੋਇਆ। ਇੱਕੋ ਚੀਜ਼ ਨਾਲ ਸੁੱਖ ਮਿਲਣਾ ਹੈ। ਇਹ ਦੁੱਖ ਸਾਰੇ ਸੰਸਾਰ ਵਿੱਚ ਹੈ, ਵੱਡੇ ਵੱਡੇ ਰਾਜਿਆਂ ਦੇ ਕੋਲ ਵੀ ਦੁੱਖ ਹੈ, ਆਪਾਂ ਤਾਂ ਆਮ ਬੰਦੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਕੋਈ ਰਾਜਾ ਹੋਵੇ ਨਾ, ਉਹ ਵੀ ਦੁਖੀ ਹੈ। ਅੱਛਾ, ਸਾਰਿਆਂ ਨਾਲੋਂ ਹੁਣ ਸਾਰੀਆਂ ਕੰਟਰੀਆਂ ਨਾਲੋਂ ਅਮੀਰ ਕੰਟਰੀ ਜਿਹੜਾ ਕਹਿੰਦਾ ਮੇਰਾ ਸਾਰਿਆਂ ਤੇ ਜ਼ੋਰ ਚੱਲਦਾ, ਕੌਣ ਹੈ? ਅਮਰੀਕਾ। ਟਰੰਪ ਕਿਤੇ ਸੁਖੀ ਹੈ? ਜਿੱਦਣ ਦਾ ਉਹ ਯੂਕਰੇਨ ਵਾਲਾ ਦਬਕਾ ਮਾਰ ਕੇ ਗਿਆ ਇੱਕ ਦੂਜੇ ਨੂੰ, ਉੱਦਣ ਦੇ ਉਹ ਦੁਖੀ ਹੋਏ ਬੈਠੇ ਨੇ ਵੀ ਕੀ ਹੋ ਜਾਣਾ। ਐਡਾ ਵੱਡਾ ਟਰੰਪ ਜਿਹੜਾ ਪ੍ਰਾਈਮ ਮਿਨਿਸਟਰ ਅਖਵਾਉਂਦਾ, ਉਹ ਵੀ ਦੁਖੀ ਹੈ, ਉਹ ਵੀ ਦੁੱਖ ਵਿੱਚ ਬੈਠੇ ਨੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸੁਖੀ ਕੌਣ ਹੈ? ਭਾਵੇਂ ਕੁੱਲੀ ਵਿੱਚ ਬੈਠਾ, ਝੌਂਪੜੀ 'ਚ ਬੈਠਾ, ਪਰ ਜਪ ਰਿਹਾ ਸਤਨਾਮ ਸ੍ਰੀ waheguru. ਆਪਣੇ ਮਨ ਨੂੰ ਕਹੋ, ਮਨਾ ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ, waheguru waheguru ਕਰਨਾ ਸ਼ੁਰੂ ਕਰ, ਸੁਖੀ ਹੋ ਜਾਏਗਾ। ਕਹੋ ਮਨ ਨੂੰ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਹਰ ਕੇ ਨਾਮ ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ। ਗੁਰ ਇਹ ਭੇਦ ਵਤਾਵੈ ਹਰ ਕੇ ਨਾਮ ਬਿਨਾ ਦੁਖ ਪਾਵੇ। ਗੁਰ ਇਹ ਭੇਦ ਵਤਾਵੈ ਹਰ ਕੇ ਨਾਮ ਬਿਨਾ ਦੁਖ ਪਾਵੇ। ਗੁਰ ਇਹ ਭੇਦ ਹਰ ਕੇ ਨਾਮ ਬਿਨਾ ਦੁਖ ਪਾਵੇ। ਗੁਰ ਇਹ ਭੇਦ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ।